ਜੈ ਮਾਤਾ ਦੀ ਜੀ। ਕੰਜਕਾ ਪੂਜਨ ਤੁਸੀਂ ਕੀਤਾ ਹੋਣਾ ਆ। ਬਹੁਤ ਬਹੁਤ ਵਧਾਈਆਂ ਤੁਹਾਨੂੰ, ਤੁਹਾਡੀਆਂ ਮਨੋਕਾਮਨਾਵਾਂ ਜੋ ਵੀ ਤੁਸੀਂ ਰੱਖੀਆਂ ਮਾਤਾ ਮੂਹਰੇ, ਸਾਰੀਆਂ ਮਾਤਾ ਰਾਣੀ ਉਹ ਪੂਰੀਆਂ ਕਰੇ। ਤੇ ਮੈਨੂੰ ਦੇਖੋ ਬਾਹਲੀ ਜਾਣਕਾਰੀ ਨਹੀਂ ਹੈਗੀ, ਪਰ ਫਿਰ ਵੀ ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਜ਼ਰੂਰ ਕਰੂੰਗੀ। ਦੇਖੋ, ਤੁਸੀਂ ਵਰਤ ਰੱਖਦੇ ਆ, ਫਿਰ ਉਸ ਤੋਂ ਬਾਅਦ ਪੂਜਨ ਵੀ ਕਰਦੇ ਆ, ਬਿਲਕੁਲ ਜੀ ਕਰਨਾ ਚਾਹੀਦਾ ਆ। ਦੇਵੀ ਦੇਵਤੇ ਪੂਜਨੀਏ ਆ, ਪੂਜਨ ਯੋਗ ਆ, ਉਹਨਾਂ ਨੂੰ ਪੂਜਣਾ ਚਾਹੀਦਾ ਆ, ਠੀਕ ਹੈ ਜੀ। ਤੇ ਮੈਂ ਗੱਲ ਕਰਨੀ ਆ ਇਹ ਵੀ ਜਦੋਂ ਤੁਸੀਂ ਕੰਜਕਾ ਪੂਜਨ ਕਰਦੇ ਆ, ਉਹਨਾਂ ਨੂੰ ਤੁਸੀਂ ਸਮਾਨ ਜਿਹੜਾ ਵੀ ਦਿੰਨੇ ਆ, ਤੇ ਆਪਾਂ ਕੀ ਕਰਦੇ, ਉੱਥੋਂ ਬਣੀਆਂ ਬਣਾਈਆਂ ਪਲੇਟਾਂ ਜਿਹੜੀਆਂ ਆ ਮਾਰਕੀਟ ਵਿੱਚੋਂ ਲੈ ਆਉਂਦੇ ਆ, ਉਹਨਾਂ ਦੇ ਵਿੱਚ ਕੀ ਹੁੰਦਾ ਆ? ਜੇ ਤਾਂ ਤੁਸੀਂ ਮਤਲਬ ਹੁਣ ਅੱਜ ਤੁਸੀਂ ਕਰ ਚੁੱਕੇ ਆ, ਅੱਗੇ ਤੋਂ ਇਹ ਗਲਤੀ ਜਿਹੜੀ ਹੈ ਤੁਸੀਂ ਬਿਲਕੁਲ ਨਹੀਂ ਕਰਨੀ ਹੈਗੀ। ਤੇ ਤੁਸੀਂ ਕਹਿਣਾ ਵੀ ਸਾਨੂੰ ਮੱਤਾਂ ਦਿੰਦੀ ਆ, ਪਰ ਨਹੀਂ, ਤੁਹਾਡੇ ਦਿਲ ਨੂੰ ਵੀ ਇਹ ਗੱਲ ਜ਼ਰੂਰ ਲੱਗੂਗੀ ਵੀ ਹਾਂ, ਜੇ ਇਹ ਭੈਣ ਗੱਲ ਕਹਿ ਰਹੀ ਆ ਤੇ ਬਿਲਕੁਲ ਸਹੀ ਆ। ਆਪਾਂ ਕੀ ਕਰਦੇ ਆ, ਮਾਰਕੀਟ ਵਿੱਚ ਜਾ ਕੇ ਬਣੀਆਂ ਬਣਾਈਆਂ ਪਲੇਟਾਂ ਜਿਹੜੀਆਂ ਲੈ ਆਉਂਦੇ ਆ। ਤੁਸੀਂ ਵੀ ਉਹਦੇ ਵਿੱਚ ਦੇਖਿਆ ਹੋਵੇਗਾ ਕਿ ਉਸ ਪਲੇਟ ਦੇ ਵਿੱਚ ਕੋਈ ਚੀਜ਼ ਵਰਤਣਯੋਗ ਹੈ, ਪਰ ਮੈਂ ਦੇਖਿਆ ਆ ਵੀ ਉਹਨਾਂ ਪਲੇਟਾਂ ਦੇ ਵਿੱਚ ਕੋਈ ਵੀ ਚੀਜ਼ ਜਿਹੜੀ ਆ ਵਰਤਣਯੋਗ ਨਹੀਂ ਹੁੰਦੀ। ਪਹਿਲਾਂ ਤੁਹਾਨੂੰ ਮੈਂ ਦੱਸ ਦਿੰਨੀ ਆ, ਇੱਕ ਜਾਂ ਡੇਢ ਇੰਚ ਦਾ ਰਿਬਨ ਦਾ ਉਹਦੇ ਵਿੱਚ ਇੱਕ ਇੱਕ ਪੀਸ ਹੁੰਦਾ ਆ। ਦੱਸੋ ਵੀ ਉਹ ਰਿਬਨ ਜਿਹੜਾ ਆ ਕਿਸ ਤਰ੍ਹਾਂ ਪਾਇਆ ਜਾਊਗਾ? ਉਸ ਦੇ ਵਿੱਚ ਇੱਕ ਚੂੜੀਆਂ ਹਲਕੀਆਂ, ਸਭ ਤੋਂ ਸਸਤੀਆਂ, ਜੋ ਵੀ ਯਾਨੀ ਕਿ ਉਹਦੇ ਵਿੱਚ ਜੋ ਵੀ ਮਟੀਰੀਅਲ ਹੁੰਦਾ ਉਸ ਪਲੇਟ ਦੇ ਵਿੱਚ, ਉਹਦੇ ਵਿੱਚੋਂ ਇੱਕ ਚੀਜ਼ ਵੀ ਵਰਤਣਯੋਗ ਨਹੀਂ ਹੁੰਦੀ। ਫਿਰ ਆਪਾਂ ਜੋ ਆਪਾਂ ਕੰਜਕਾਂ ਵਾਸਤੇ ਚੁੰਨੀਆਂ ਲਿਆਉਂਦੇ ਆ, ਉਹ ਚੁੰਨੀ ਕਿੰਨੀ ਕੁ ਹੁੰਦੀ ਹੈ? ਵੱਧ ਤੋਂ ਵੱਧ ਪੰਦਰਾਂ ਇੰਚ ਜਾਂ ਵੀਹ ਇੰਚ, ਠੀਕ ਆ, ਇੰਨੀ ਹੁੰਦੀ ਹੈ ਨਾ, ਜੋ ਕਿ ਬੱਚੀਆਂ ਦੇ ਸਿਰ ਦੇ ਇੱਥੋਂ ਤੱਕ ਹੀ ਆਉਂਦੀ ਹੋਊਗੀ, ਇੱਥੋਂ ਤੱਕ ਵੀ ਨਹੀਂ ਆਉਂਦੀਆਂ। ਇਹ ਤੁਸੀਂ ਆਪ ਹੀ ਦੇਖਿਆ ਹੋਣਾ ਆ। ਅੱਗੇ ਤੋਂ ਤੁਸੀਂ ਜੇ ਹੁਣ ਇਹ ਜੋ ਵੀ ਤੁਸੀਂ ਕਰ ਚੁੱਕੇ, ਠੀਕ ਹੈ, ਅੱਗੋਂ ਤੋਂ ਤੁਸੀਂ ਕੀ ਕਰਨਾ ਆ? ਬੱਚਿਆਂ ਵਾਸਤੇ ਤੁਸੀਂ ਚੁੰਨੀਆਂ ਆਪ ਬਣਾਓ। ਇੱਕ ਲਾਲ ਕਲਰ ਦੀ ਕੋਈ ਪੱਗ ਪੂਰੀ ਲੈ ਆਓ, ਉਹਨੂੰ ਤੁਸੀਂ ਆਪ ਗੋਟਾ ਕਿਨਾਰੀ ਲਾਓ। ਦੇਖੋ ਤਾਂ ਨਾਲੇ ਇੱਕ ਤਾਂ ਇਹ ਤੁਸੀਂ ਮਿਹਨਤ ਕਰੋਗੇ, ਇੱਕ ਤੁਹਾਡਾ ਤੁਸੀਂ ਜਦੋਂ ਇੱਕ ਕਹਿੰਦੇ ਨੇ ਆਪਾਂ ਸੇਵਾ ਭਾਵਨਾ ਦੇ ਨਾਲ ਇਹ ਕੰਮ ਕਰਦੇ ਆ, ਤੇ ਮਾਤਾ ਰਾਣੀ ਕਿਉਂ ਨਹੀਂ ਖੁਸ਼ ਹੋਊਗੀ? ਫਿਰ ਜੋ ਵੀ ਤੁਸੀਂ ਸਮਾਨ ਦੇਣਾ ਆ, ਉਹ ਖੁੱਲ੍ਹਾ ਸਮਾਨ ਲੈ ਕੇ ਆਓ, ਵਧੀਆ ਸਮਾਨ ਲਓ, ਜੋ ਕਿ ਅਗਰ ਕੰਜਕਾਂ ਜਿਹੜੀਆਂ ਆ ਉਹ ਘਰ ਲਿਜਾ ਕੇ ਉਹਨਾਂ ਨੂੰ ਵਰਤ ਸਕਣ। ਇਹ ਨਹੀਂ ਹੁੰਦਾ ਵੀ ਉਹਨਾਂ ਨੂੰ ਤੁਸੀਂ ਪਲੇਟ ਬਣੀ ਬਣਾਈ ਦੇ ਦਿੱਤੀ, ਉਹ ਅੱਗੋਂ ਕੀ ਕਰਨਗੇ? ਕਿਉਂਕਿ ਉਹਦੇ ਵਿੱਚ ਇਹ ਚੀਜ਼ ਕੋਈ ਵੀ ਵਰਤਣ ਯੋਗ ਨਹੀਂ ਹੈਗੀ, ਤਾਂ ਉਹਨੂੰ ਡਸਟਬਿਨ ਦੇ ਵਿੱਚ ਸੁੱਟ ਦੇਣਗੇ। ਤੇ ਫਿਰ ਆਪਾਂ ਮਾਤਾ ਤੋਂ ਕੀ ਉਮੀਦ ਕਰਦੇ ਹਾਂ ਕਿ ਮਾਤਾ ਰਾਣੀ ਸਾਨੂੰ ਵਧੀਆ ਵਧੀਆ ਸਾਨੂੰ ਇਹ ਦੇ, ਪੁੱਤ ਦੇ, ਘਰ ਬਾਰ ਦੇ, ਕਾਰ ਦੇ, ਸਭ ਕੁਝ ਮੰਗਦੇ ਆ ਨਾ, ਕਿ ਉਹ ਸਾਡੇ ਵਰਤਣ ਯੋਗ ਹੋਵੇ। ਤੇ ਕਹਿੰਦੇ ਹੁੰਦੇ ਆ, ਕਮਾਉਣ ਵਾਲੇ ਵੀ ਤੇ ਹੰਢਾਉਣ ਵਾਲਿਆਂ ਦੀਆਂ ਉਮਰਾਂ ਲੰਬੀਆਂ ਕਰੀ ਮਾਤਾ ਰਾਣੀ, ਇਹੀ ਕਹਿੰਦੇ ਆ ਨਾ। ਤੇ ਜੇ ਆਪਾਂ ਹੁਣ ਆਪਣੇ ਆਪਾਂ ਇੱਕ ਥੋੜ੍ਹੇ ਜਿਹਾ ਪੈਸੇ ਬਚਾਉਣ ਦੀ ਖਾਤਰ ਆਪਾਂ ਇੱਦਾਂ ਦਾ ਸਮਾਨ ਲੈ ਆਉਂਦੇ ਆ, ਕਿ ਮਾਤਾ ਰਾਣੀ ਖੁਸ਼ ਹੁੰਦੀ ਆ? ਨਹੀਂ, ਮੈਂ ਤਾਂ ਕਹਿੰਦੀ ਹਾਂ ਤੁਸੀਂ ਚੀਜ਼ ਭਾਵੇਂ ਥੋੜ੍ਹੀ ਦਿਓ, ਦਿਓ ਵਰਤਣ ਯੋਗ, ਵੀ ਜੋ ਅਗਲੇ ਦੇ ਵਰਤਣ ਨੂੰ ਕੰਮ ਆ ਜਾਵੇ। ਹਾਂ, ਮੈਂ ਕਿਉਂ ਕਹਿੰਦੀ ਹਾਂ? ਕਿਉਂਕਿ ਮੈਂ ਨਾ ਇੱਕ ਵਾਰੀ, ਜ਼ਿਆਦਾ ਮੈਂ ਨਹੀਂ ਦੇਖਦੀ ਹੈਗੀ ਇਹ ਚੀਜ਼ਾਂ, ਪਰ ਮੈਂ ਲਾਈਵ ਟੀ ਵੀ 'ਤੇ ਆ ਰਿਹਾ ਸੀਗਾ, ਮਾਤਾ ਤੋਂ ਜਦੋਂ ਉਹ ਸਵੇਰ ਦੀ ਆਰਤੀ ਹੁੰਦੀ ਆ, ਉਹਨਾਂ ਨੇ ਕੰਜਕਾਂ ਪੂਜਨ ਕੀਤਾ ਤੇ ਕੰਜਕਾਂ ਨੂੰ ਉਹਨਾਂ ਨੇ ਬੈਗ ਦਿੱਤੇ। ਬਿਲਕੁਲ ਦੇਖੋ ਜੀ, ਬੈਗ ਦਿੱਤੇ ਤੇ ਉਹ ਜਿਹੜੀਆਂ ਉਹਨਾਂ ਨੇ ਚੁੰਨੀਆਂ ਦਿੱਤੀਆਂ, ਉਹ ਵੀ ਘੱਟੋ ਘੱਟ ਦੋ ਦੋ ਮੀਟਰ, ਸਵਾ ਦੋ ਦੋ ਮੀਟਰ ਦੀਆਂ ਚੁੰਨੀਆਂ ਹੋਣਗੀਆਂ। ਤੇ ਉਹ ਦੇਖੋ, ਉਹ ਚੁੰਨੀ ਵੀ ਕੰਮ ਆਉਂਦੀ ਆ, ਉਹ ਬੈਗ ਵੀ ਬੱਚੀਆਂ ਦੇ ਕੰਮ ਆਉਂਦੇ ਆ। ਇਸੇ ਤਰ੍ਹਾਂ ਤੁਸੀਂ ਵੀ ਕਰਿਆ ਕਰੋ ਵੀ ਜੇ ਤੁਸੀਂ ਵੱਡੀਆਂ ਚੁੰਨੀਆਂ ਲੈ ਆਓ ਜਾਂ ਕਾਟਨ ਦੇ ਆਪ ਇੱਕ ਪੱਗ ਲੈ ਕੇ ਉਹਦੀਆਂ ਚੁੰਨੀਆਂ ਤੁਸੀਂ ਆਪ ਤਿਆਰ ਕਰੋ, ਉਹਨੂੰ ਆਪ ਗੋਟਾ ਲਾਓ। ਤੁਹਾਨੂੰ ਕਿ ਕਿੰਨਾ ਦਿਲ ਨੂੰ ਸ਼ਾਂਤੀ ਮਿਲਦੀ ਜਦੋਂ ਅਸੀਂ ਆਪਣੇ ਹੱਥੀਂ ਇਹ ਚੀਜ਼ਾਂ ਤਿਆਰ ਕਰਾਂਗੇ, ਹੈ ਨਾ। ਤੇ ਉਹਨਾਂ ਨੂੰ ਬੱਚਿਆਂ ਨੂੰ ਤੁਸੀਂ ਬਜਾਏ ਉਸ ਪਲੇਟ ਦੇ ਤੁਸੀਂ ਵੀ ਇਸੇ ਤਰ੍ਹਾਂ ਕਰੋ, ਉਹਨਾਂ ਨੂੰ ਕਾਪੀਆਂ ਦਿਓ, ਉਹਨਾਂ ਨੂੰ ਪੈਨ ਪੈਨਸਲਾਂ ਦਿਓ ਜੋ ਉਹਨਾਂ ਦੇ ਵਰਤੋਂ ਵਿੱਚ ਆ ਸਕੇ। ਉਹ ਜ਼ਰੂਰੀ ਨਹੀਂ ਹੈ ਵੀ ਆਪਾਂ ਪਲੇਟਾਂ ਦੇਣੀਆਂ, ਮੈਨੂੰ ਪਤਾ ਕਿ ਉਹ ਮਾਤਾ ਦਾ ਸ਼ਿੰਗਾਰ ਆ। ਮਾਤਾ ਦਾ ਸ਼ਿੰਗਾਰ ਜੇ ਤੁਸੀਂ ਦੇਣਾ ਆ ਤਾਂ ਉਹ ਵਧੀਆ ਲਿਆਓ, ਤਾਂ ਜੋ ਉਹਨਾਂ ਦੇ ਘਰ ਵਿੱਚ ਕੋਈ ਉਸ ਚੀਜ਼ਾਂ ਨੂੰ ਵਰਤ ਸਕੇ। ਤੇ ਤੁਹਾਨੂੰ ਹੁਣ ਦਿਲ ਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਖਟਕੀ ਹੋਊਗੀ ਵੀ ਅਸੀਂ ਤਾਂ ਐਸੇ ਤਰ੍ਹਾਂ ਕਰਦੇ ਹਾਂ। ਕੋਈ ਗੱਲ ਨਹੀਂ ਜੀ, ਭੁੱਲ ਭੁਲੇਖੇ ਸਭ ਕੁਝ ਹੋ ਜਾਂਦਾ ਆ, ਪਰ ਅੱਗੋਂ ਤੋਂ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖੋ। ਤੇ ਜਿਨ੍ਹਾਂ ਨੇ ਕਈਆਂ ਨੇ ਤਾਂ ਅੱਜ ਕੰਜਕਾਂ ਪੂਜਨ ਕਰ ਲਿਆ ਹੈ ਤੇ ਕਈਆਂ ਨੇ ਹਜੇ ਇੱਕ ਦਿਨ ਛੱਡ ਕੇ ਕਰਨਾ ਆ। ਤੇ ਤੁਸੀਂ ਜ਼ਰੂਰ ਖਿਆਲ ਰੱਖਣਾ, ਚੀਜ਼ ਜੋ ਵੀ ਕੰਜਕਾਂ ਨੂੰ ਤੁਸੀਂ ਦੇਣੀ ਆ ਉਹਨਾਂ ਨੂੰ ਵਰਤਣ ਯੋਗ ਤੁਸੀਂ ਦਿਓ। ਤੇ ਬਸ ਜੀ, ਮੈਂ ਅੱਜ ਇੰਨਾ ਹੀ ਕਹਿਣਾ ਸੀ।